ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਪਾਲਕ ਦੀ ਬਹੁਤ ਹੀ ਵਧੀਆ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇੱਥੇ ਮੈਂ ਪਾਲਕ ਦੀ ਇੱਕ ਗੁੱਟੀ ਲਈ ਸੀ ਤੇ ਉਹਦੇ ਵਿੱਚੋਂ ਹਾਫ ਆਪਾਂ ਯੂਜ਼ ਕਰਾਂਗੇ ਤੇ ਇਹਨੂੰ ਬਾਰੀਕ ਕੱਟ ਲਿਆ ਸੀ ਮੈਂ ਲੰਬਾ ਲੰਬਾ ਧੋ ਕੇ ਚੰਗੀ ਤਰ੍ਹਾਂ। ਤੇ ਹੁਣ ਪਾਵਾਂਗੇ ਤਿੰਨ ਟੇਬਲ ਸਪੂਨ ਬੇਸਣ ਤੇ ਇਹਦੇ ਨਾਲ ਹੀ ਦੋ ਤਿੰਨ ਚਮਚ ਆਪਾਂ ਜਿਹੜੇ ਪਿਆਜ਼ ਹੈ ਬਾਰੀਕ ਕੱਟੇ ਹੋਏ ਵੀ ਪਾਵਾਂਗੇ। ਅਦਰਕ, ਲਸਣ ਤੇ ਹਰੀ ਮਿਰਚ ਬਾਰੀਕ ਕੱਟੀਆਂ ਹੋਈਆਂ ਇੱਕ ਟੇਬਲ ਸਪੂਨ ਦੇ ਕਰੀਬ, ਥੋੜੀ ਜਿਹੀ ਹਿੰਗ ਐਡ ਕਰਾਂਗੇ ਤੇ ਇਹਦੇ ਨਾਲ ਹੀ ਪਾਵਾਂਗੇ ਅਜਵਾਇਣ ਅੱਧਾ ਚਮਚ ਤੇ ਇੱਕ ਚਮਚ ਆਪਾਂ ਕੁੱਟਿਆ ਹੋਇਆ ਜਿਹੜਾ ਸਾਬਤ ਧਨੀਆ ਹੁੰਦਾ ਉਹ, ਤੇ ਇੱਕ ਚਮਚ ਕਾਲੀ ਮਿਰਚ ਪਾਊਡਰ ਤੇ ਇੱਕ ਚਮਚ ਆਪਾਂ ਕਸੂਰੀ ਮੇਥੀ ਵੀ, ਥੋੜੇ ਚਿੱਲੀ ਫਲੇਕਸ ਵੀ ਪਾਵਾਂਗੇ ਤੇ ਅੱਧਾ ਚਮਚ ਲਾਲ ਮਿਰਚ ਪਾਊਡਰ, ਥੋੜੀ ਜਿਹੀ ਹਲਦੀ ਕਲਰ ਵਾਸਤੇ ਪਾਵਾਂਗੇ ਤੇ ਇੱਕ ਚਮਚ ਤੋਂ ਥੋੜਾ ਜਿਹਾ ਘੱਟ ਆਪਾਂ ਧਨੀਆ ਪਾਊਡਰ, ਅੱਧਾ ਚਮਚਾ ਆਪਾਂ ਪਾਵਾਂਗੇ ਅਮਚੂਰ ਪਾਊਡਰ ਤੇ ਨਮਕ ਸਵਾਦ ਅਨੁਸਾਰ ਐਡ ਕਰਾਂਗੇ। ਤੇ ਇੱਕ ਚਮਚ ਮੈਂ ਇੱਥੇ ਘਿਓ ਦਾ ਯੂਜ਼ ਕੀਤਾ ਹੈ, ਤੁਸੀਂ ਚਾਹੋ ਤਾਂ ਆਇਲ ਵੀ ਪਾ ਸਕਦੇ ਹੋ। ਤੇ ਇਹਨੂੰ ਆਪਾਂ ਬਿਨਾਂ ਪਾਣੀ ਪਾਏ ਹੋਏ ਇਸ ਤਰੀਕੇ ਨਾਲ ਹੱਥਾਂ ਨਾਲ ਮਲ-ਮਲ ਕੇ ਇਹਨੂੰ ਕੋਫਤੇ ਦੀ ਸ਼ੇਪ ਵਿੱਚ ਬਣਾਵਾਂਗੇ, ਯਾਨੀ ਕਿ ਡੋ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਹੱਥਾਂ ਤੇ ਆਪਾਂ ਲਾਵਾਂਗੇ ਤੇਲ ਤੇ ਇਹਨੂੰ ਇਸ ਤਰੀਕੇ ਨਾਲ ਕੋਫਤੇ ਬਣਾ ਕੇ ਤਿਆਰ ਕਰਾਂਗੇ। ਤੁਸੀਂ ਚਾਹੋ ਤਾਂ ਗੋਲ ਵੀ ਬਣਾ ਸਕਦੇ ਹੋ। ਤੇ ਤੇਲ ਸਾਡਾ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਤੇਲ ਵਿੱਚ ਆਪਾਂ ਇਹਨਾਂ ਨੂੰ ਸ਼ੈਲੋ ਫਰਾਈ ਕਰਾਂਗੇ। ਮੈਂ ਬਹੁਤ ਜ਼ਿਆਦਾ ਤੇਲ ਦਾ ਇਸਤੇਮਾਲ ਨਹੀਂ ਕਰਾਂਗੀ, ਯਾਨੀ ਕਿ ਜਿਹੜੇ ਕੋਫਤੇ ਆਪਾਂ ਸ਼ੈਲੋ ਫਰਾਈ ਹੀ ਕਰਾਂਗੇ, ਡੀਪ ਫਰਾਈ ਨਹੀਂ ਕਰਨੇ। ਤੁਸੀਂ ਚਾਹੋ ਤਾਂ ਕਰ ਸਕਦੇ ਹੋ। ਤੇ ਜਦੋਂ ਇੱਕ ਸਾਈਡ ਤੋਂ ਇਹ ਗੋਲਡਨ ਹੋ ਜਾਣ ਤੇ ਉਦੋਂ ਆਪਾਂ ਇਹਨਾਂ ਨੂੰ ਪਲਟਾਂਗੇ। ਸ਼ੁਰੂ ਵਿੱਚ ਆਪਾਂ ਇਹਨਾਂ ਨੂੰ ਜ਼ਿਆਦਾ ਨਹੀਂ ਛੇੜਨਾ ਤੇ ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ, ਵੇਸਣ ਬਹੁਤ ਜ਼ਿਆਦਾ ਯੂਜ਼ ਨਹੀਂ ਕਰਨਾ, ਨਹੀਂ ਤਾਂ ਕੋਫਤੇ ਜਿਹੜੇ ਹਾਰਡ ਹੋਣਗੇ। ਤੇ ਹੁਣ ਜਿਹੜੇ ਇਹ ਗੋਲਡਨ ਹੋ ਚੁੱਕੇ ਨੇ, ਇਹਨਾਂ ਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ। ਬਹੁਤ ਹੀ ਵਧੀਆ ਫਰਾਈ ਹੋ ਚੁੱਕੇ ਨੇ। ਤੁਸੀਂ ਇਹਨਾਂ ਨੂੰ ਸਨੈਕਸ ਦੀ ਤਰ੍ਹਾਂ ਵੀ ਖਾ ਸਕਦੇ ਹੋ। ਤੇ ਹੁਣ ਆਪਾਂ ਦੋ ਤਿੰਨ ਚਮਚ ਇੱਥੇ ਦਹੀਂ ਲਿਆ ਹੈ, ਦੋ ਤਿੰਨ ਟੇਬਲ ਸਪੂਨ ਫਰੈਸ਼ ਦਹੀਂ ਦਾ ਇਸਤੇਮਾਲ ਕਰਨਾ ਹੈ, ਖੱਟਾ ਨਹੀਂ ਹੋਣਾ ਚਾਹੀਦਾ। ਇਹਦੇ ਵਿੱਚ ਆਪਾਂ ਇੱਕ ਚਮਚਾ ਲਾਲ ਮਿਰਚ ਪਾਊਡਰ, ਇੱਕ ਚਮਚਾ ਧਨੀਆ ਪਾਊਡਰ ਤੇ ਅੱਧੇ ਚਮਚ ਤੋਂ ਥੋੜੀ ਜਿਹੀ ਹਲਦੀ ਪਾਊਡਰ ਤੇ ਨਮਕ ਸਵਾਦ ਅਨੁਸਾਰ ਐਡ ਕਰਾਂਗੇ। ਤੇ ਜਿਹੜੀ ਗ੍ਰੇਵੀ ਹੈ ਉਹਦੇ ਵਿੱਚ ਆਪਾਂ ਸਿੰਪਲ ਮਸਾਲੇ ਯੂਜ਼ ਕਰਨੇ ਨੇ, ਕਿਉਂਕਿ ਕੋਫਤੇ ਵਿੱਚ ਆਪਾਂ ਬਹੁਤ ਸਾਰੇ ਮਸਾਲੇ ਪਾਏ ਨੇ। ਤੇ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਰੱਖ ਦਿੰਦੇ ਹਾਂ। ਤੇ ਜਿਹੜੇ ਤੇਲ ਵਿੱਚ ਮੈਂ ਕੋਫਤੇ ਫਰਾਈ ਕੀਤੇ ਸੀ ਉਹਦੇ ਵਿੱਚੋਂ ਥੋੜਾ ਜਿਹਾ ਬਾਹਰ ਕੱਢ ਲਿਆ ਤੇ ਥੋੜੇ ਤੇਲ ਵਿੱਚ ਆਪਾਂ ਦੋ ਟੇਬਲ ਸਪੂਨ ਤੇਲ ਰੱਖਿਆ ਤੇ ਉਹਦੇ ਵਿੱਚ ਆਪਾਂ ਅੱਧਾ ਚਮਚਾ ਜੀਰਾ ਤੇ ਦੋ ਸਾਬਤ ਲਾਲ ਮਿਰਚਾਂ ਪਾਵਾਂਗੇ ਤੇ ਇੱਕ ਬਾਰੀਕ ਕੱਟਿਆ ਹੋਇਆ ਪਿਆਜ਼ ਤੇ ਇਹਨੂੰ ਆਪਾਂ ਭੁੰਨ ਲਵਾਂਗੇ ਚੰਗੀ ਤਰ੍ਹਾਂ ਤੇ ਥੋੜੀ ਜਿਹੀ ਹਿੰਗ ਵੀ ਐਡ ਕਰਨੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਭੁੰਨਾਂਗੇ ਚੰਗੀ ਤਰ੍ਹਾਂ, ਬਰਾਊਨ ਹੋਣ ਤੱਕ ਭੁੰਨਾਂਗੇ। ਤੇ ਪਿਆਜ਼ ਜਿਹੜੇ ਸਾਡੇ ਬਰਾਊਨ ਹੋ ਚੁੱਕੇ ਨੇ ਚੰਗੀ ਤਰ੍ਹਾਂ, ਬਹੁਤ ਹੀ ਵਧੀਆ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨਣਾ ਜ਼ਰੂਰੀ ਹੈ। ਤੇ ਹੁਣ ਆਪਾਂ ਕਸੂਰੀ ਜਿਹੜੇ ਅਦਰਕ, ਲਸਣ ਤੇ ਹਰੀ ਮਿਰਚ ਦੀ ਪੇਸਟ ਵੀ ਐਡ ਕਰਨੀ ਹੈ ਇੱਕ ਟੇਬਲ ਸਪੂਨ ਦੇ ਕਰੀਬ ਤੇ ਇਹਨੂੰ ਵੀ ਆਪਾਂ ਥੋੜੀ ਸੈਕਿੰਡ ਵਾਸਤੇ ਭੁੰਨਾਂਗੇ। ਤੇ ਜਿਹੜਾ ਮਸਾਲਾ ਆਪਾਂ ਦਹੀਂ ਵਿੱਚ ਮਿਲਾ ਕੇ ਰੱਖਿਆ ਸੀ ਉਹ ਵੀ ਐਡ ਕਰਾਂਗੇ ਥੋੜਾ ਜਿਹਾ ਪਾਣੀ ਪਾ ਕੇ।
ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਆਪਾਂ ਆਇਲ ਸੈਪਰੇਟ ਹੋਣ ਤੱਕ ਪਕਾਵਾਂਗੇ, ਦਹੀਂ ਫਟ ਨਾ ਜਾਵੇ। ਤੇ ਇਹਨੂੰ ਲਗਾਤਾਰ ਚਲਾਉਣਾ ਜ਼ਰੂਰੀ ਹੈ। ਤੇ ਗ੍ਰੇਵੀ ਜਿਹੜੀ ਪੱਕ ਚੁੱਕੀ ਹੈ, ਹੁਣ ਪਾਵਾਂਗੇ ਇੱਕ ਚਮਚਾ ਭੁੰਨਿਆ ਹੋਇਆ ਬੇਸਣ। ਤੁਸੀਂ ਬੇਸਣ ਦੀ ਥਾਂ ਤੇ ਜਿਹੜਾ ਕਾਜੂ ਪੇਸਟ ਹੁੰਦਾ ਉਹ ਵੀ ਲੈ ਸਕਦੇ ਹੋ। ਤੇ ਭੁੰਨਿਆ ਹੋਇਆ ਬੇਸਣ ਲਿਆ ਸੀ ਫਰੈਂਡਸ, ਇਸ ਵਾਸਤੇ ਮੈਂ ਇਹਨੂੰ ਥੋੜ੍ਹਾ ਜਿਹਾ ਮਿਕਸ ਕੀਤਾ ਹੈ ਬਸ, ਜ਼ਿਆਦਾ ਭੁੰਨਿਆ ਨਹੀਂ। ਤੇ ਹੁਣ ਪਾਵਾਂਗੇ ਇੱਕ ਗਿਲਾਸ ਪਾਣੀ ਤੇ ਪਾਣੀ ਵਿੱਚ ਚੰਗੀ ਤਰ੍ਹਾਂ ਉਬਾਲ ਲੈ ਕੇ ਆਉਣਾ ਹੈ। ਜਦੋਂ ਉਬਾਲ ਚੰਗੀ ਤਰ੍ਹਾਂ ਆ ਜਾਵੇ ਤੇ ਉਦੋਂ ਪਾਵਾਂਗੇ ਆਪਾਂ ਕੋਫਤੇ। ਤੇ ਹੁਣ ਇਹਨੂੰ ਮਿਕਸ ਕਰ ਦੇਵਾਂਗੇ ਤੇ ਢੱਕਣ ਲਾ ਕੇ ਪਹਿਲਾਂ ਆਪਾਂ ਇਹਨਾਂ ਨੂੰ ਪੰਜ ਮਿੰਟ ਵਾਸਤੇ ਪਕਾਵਾਂਗੇ। ਤੇ ਮੈਂ ਇਹਨੂੰ ਪੰਜ ਛੇ ਮਿੰਟ ਵਾਸਤੇ ਪਕਾਇਆ। ਤੇ ਹੁਣ ਪਾਵਾਂਗੇ ਇੱਕ ਟਮਾਟਰ ਲੰਬਾ ਕੱਟਿਆ ਹੋਇਆ ਤੇ ਥੋੜ੍ਹਾ ਜਿਹਾ ਗਰਮ ਮਸਾਲਾ ਵੀ। ਤੇ ਇਹਨੂੰ ਆਪਾਂ ਮਿਕਸ ਕਰ ਦਿੰਦੇ ਹਾਂ ਤੇ ਤਿੰਨ ਚਾਰ ਮਿੰਟ ਹੋਰ ਪੱਕਣ ਦੇਵਾਂਗੇ, ਤਿੰਨ ਕੁ ਮਿੰਟ ਵਾਸਤੇ। ਲੋ ਟੂ ਮੀਡੀਅਮ ਫਲੇਮ ਰੱਖੀਏ। ਤੇ ਮੈਂ ਇਹਨੂੰ ਤਿੰਨ ਮਿੰਟ ਵਾਸਤੇ ਪਕਾਇਆ। ਟਮਾਟਰ ਜਿਹੜੇ ਸਾਡੇ ਜ਼ਿਆਦਾ ਗਲਾਣੇ ਨਹੀਂ ਤੇ ਕੋਫਤੇ ਬਹੁਤ ਹੀ ਸੌਫਟ ਬਣ ਕੇ ਤਿਆਰ ਹੋਏ ਨੇ ਫਰੈਂਡਸ, ਤੇ ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ। ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ। ਜੇਕਰ ਤੁਹਾਨੂੰ ਮੇਰੀ ਰੈਸਪੀ ਜ਼ਰਾ ਵੀ ਪਸੰਦ ਆਂਦੀ ਹੋਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਨਾ।